ਹਾਂਜੀ ਹਾਂਜੀ, ਕਿੱਧਰ ਗਿਆ ਪੇਪਰ? ਉਹ ਆ ਪਿਆ ਯਾਰ, ਇੱਧਰ ਆਓ ਭਰਾਵਾ। ਅੱਛਾ ਜੀ, ਗੱਲ ਹੈਗੀ ਇੱਦਾਂ, ਆ ਵੇਖਦੇ ਆ ਕੀ ਆ ਇਹ, ਵੇਖਦਾ ਕਿ ਨਹੀਂ ਤੁਹਾਨੂੰ? ਵੇਖਦਾ ਹੋਣਾ। ਆਹ ਐਡਾ ਸਾਰਾ ਪਰਚਾ ਜਿਹਾ ਜਿਹੜਾ, ਇਹ ਹੈਗਾ ਹਾਰਟ ਦਾ, ਹਾਰਟ ਦਾ। ਮੈਂ ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਣ ਲੱਗਾ। ਆਹ ਦੇਖ ਲਓ, ਉੱਤੇ ਨਾਂ ਵੀ ਲਿਖਿਆ, ਪੁੱਠਾ ਦਿਖਦਾ ਹੋਣਾ ਵੈਸੇ ਤੁਹਾਨੂੰ, ਦਿਖਦਾ ਮਨਜੀਤ ਸਿੰਘ। ਮੈਂ ਤੁਹਾਨੂੰ ਨਾ ਇੱਕ ਹਾਸੇ ਵਾਲੀ ਗੱਲ ਦੱਸਣ ਲੱਗਾ। ਮੇਰੇ ਨਾ ਮਤਲਬ ਖੱਬੇ ਪਾਸੇ ਛਾਤੀ 'ਚ ਮੇਰੇ ਨਾ ਦਰਦ ਹੁੰਦੀ ਸੀ। ਮੈਂ ਨਾ ਕਿਸੇ ਬੰਦੇ ਨੂੰ ਦੱਸਿਆ, ਮੈਂ ਕਿਹਾ ਵੀ ਨਾ ਮੇਰੇ ਇਸ ਤਰ੍ਹਾਂ ਨਾ ਦਰਦ ਹੁੰਦੀ ਆ ਤੇ ਪਤਾ ਨਹੀਂ ਕਿਉਂ ਮਤਲਬ ਕਿ ਇੱਦਾਂ ਹੁੰਦਾ। ਉਹ ਮੈਨੂੰ ਕਹਿੰਦਾ ਵੀ ਇੱਦਾਂ ਨਾ ਤੂੰ ਕਰਵਾ ਲਾ, ਕੀ ਕਹਿੰਦਾ ਸੀਗਾ, ਕੀ ਕਹਿੰਦੇ ਹੁੰਦੇ ਇਹਨੂੰ, ਆਹ ਟੈਸਟ ਨੂੰ ਕੀ ਕਹਿੰਦੇ ਮੈਨੂੰ ਤਾਂ ਪਤਾ ਨਹੀਂ ਗਾ। ਮੈਨੂੰ ਕਹਿੰਦਾ ਵੀ ਤੂੰ ਨਾ ਰੱਬ ਰੱਬ ਕਰਿਆ ਕਰ। ਮੈਂ ਕਿਹਾ ਫਿਰ ਹਟ ਜੂ? ਕਹਿੰਦਾ ਹਾਂ ਹਟ ਜੂ। ਮੈਂ ਕਈ ਦਿਨ ਕਰਦਾ ਕੁਰਦਾ ਰਿਹਾ ਤੇ ਫਿਰ ਮੈਨੂੰ ਕਹਿੰਦਾ ਟੈਸਟ ਕਰਾ ਲਾ। ਮੈਨੂੰ ਕਹਿੰਦਾ ਤੂੰ ਨਾ ਰੱਬ ਰੱਬ ਨਹੀਂ ਕਰਦਾ ਗਾ ਤਾਂ ਤੇਰੇ ਦਰਦ ਹੁੰਦਾ। ਦੇਖੋ, ਇੱਕ ਹੁੰਦਾ ਅੰਧ ਵਿਸ਼ਵਾਸ, ਇੱਕ ਤਾਂ ਹੁੰਦਾ ਅੰਧ ਵਿਸ਼ਵਾਸ, ਇੱਕ ਹੁੰਦਾ ਮਹਾ ਅੰਧ ਵਿਸ਼ਵਾਸ। ਇਹ ਜਿਹੜੇ ਲੋਕ ਹੁੰਦੇ ਨਾ ਮਹਾ ਅੰਧ ਵਿਸ਼ਵਾਸੀ ਹੁੰਦੇ ਆ। ਮੇਰੀ ਮਾਸੀ ਦਾ ਮੁੰਡਾ ਗੁਰੂ ਘਰ ਦੇ ਵਿੱਚ ਗ੍ਰੰਥੀ ਸੀ ਔਰ ਉਸ ਪਿੰਡ ਦੇ ਵਿੱਚ ਜਾ ਕੇ ਉਸ ਪਿੰਡ 'ਚ ਹਰ ਰੋਜ਼ ਸ਼ਰਾਬ ਨਿਕਲਦੀ ਸੀ, ਹਰ ਰੋਜ਼ ਉੱਥੇ ਪੁਲਿਸ ਆਉਂਦੀ ਸੀ। ਉਹਨੇ ਪਿੰਡ ਨੂੰ ਇੱਕ ਨਾ ਇੱਦਾਂ ਦਾ ਬਣਾ ਤਾ ਸੀ, ਇੰਨਾ ਵਧੀਆ ਮਾਹੌਲ ਬਣਾ ਤਾ ਸੀਗਾ, ਉਹਨਾਂ ਦਾ ਬੋਲਣ ਦਾ ਲਹਿਜਾ ਇੱਦਾਂ ਦਾ ਸੀਗਾ ਤੇ ਲੋਕਾਂ ਨੇ ਸ਼ਰਾਬਾਂ ਛੱਡਤੀਆਂ ਸੀ, ਲੋਕਾਂ ਦੇ ਘਰਾਂ 'ਚ ਮੀਟ ਬਣਨੋਂ ਹਟ ਗਏ ਸੀ, ਕਲੇਸ਼ ਹੋਣੋਂ ਹਟ ਗਏ ਸੀ ਉਸ ਪਿੰਡ ਦੇ ਵਿੱਚ। ਠੀਕ ਆ, ਕਿਸੇ ਦੇ ਬੋਲ ਸਾਨੂੰ ਰਸਤਾ ਵਿਖਾ ਸਕਦੇ ਆ, ਇਹ ਤਾਂ ਮੰਨਦੇ ਆ, ਪਰ ਜੇ ਕੋਈ ਕਵੇ ਵੀ ਪਾਠ ਕਰਨ ਦੇ ਨਾਲ ਜਾਂ ਨਮਾਜ਼ਾਂ ਕਰਨ ਦੇ ਨਾਲ, ਮੰਦਰ ਮਸਜਿਦ ਜਾਣ ਦੇ ਨਾਲ ਰੋਗ ਹਟ ਜਾਂਦੇ ਆ, ਇਹ ਮੰਨਣ 'ਚ ਨਹੀਂ ਆਉਂਦੀ ਗੱਲ। ਹੁਣ ਮੈਂ ਉਹ ਦੱਸ ਰਿਹਾ ਸੀ ਤੁਹਾਨੂੰ ਕਿ ਜਿਹੜੇ ਬੰਦੇ ਨੇ ਇੰਨੇ ਲੋਕਾਂ ਨੂੰ ਰਾਹ ਪਾਇਆ, ਗੁਰੂ ਘਰ ਦੇ ਵਿੱਚ ਗ੍ਰੰਥੀ ਸੀ, ਪਾਠ ਕਰਦਾ ਹੁੰਦਾ ਸੀ ਉਹ ਬੰਦਾ, ਉਹਨੂੰ ਕੈਂਸਰ ਹੋਇਆ ਸੀ।
ਮੇਰੇ ਭਰਾ ਨੂੰ, ਮਾਸੀ ਦੇ ਮੁੰਡੇ ਨੂੰ ਕੈਂਸਰ ਹੋਇਆ ਸੀ, ਕੈਂਸਰ ਹੋ ਕੇ ਮਰਿਆ ਸੀ ਉਹ। ਇੱਥੇ ਇੱਕ ਫਿਣਸੀ ਨਿਕਲੀ ਉਹਦੇ ਮਾੜੀ ਜਿਹੀ, ਵੱਧਦੀ ਵੱਧਦੀ ਵੱਧਦੀ, ਮਤਲਬ ਪੂਰਾ ਗਲ ਗਲ ਗਿਆ, ਨਾੜਾਂ ਦਿਖਣ ਲੱਗ ਪਈਆਂ ਸੀ, ਮਰ ਗਿਆ ਉਹ। ਕਿਉਂ ਨਹੀਂ ਬਚਾਇਆ ਰੱਬ ਨੇ ਉਹਨੂੰ? ਜਵਾਬ ਹੈ ਕਿਸੇ ਕੋਲੇ? ਪੂਰੇ ਦਾ ਪੂਰਾ ਪਿੰਡ ਉਹਨੇ ਰਾਹ ਪਾਇਆ, ਮੀਟ, ਸ਼ਰਾਬ, ਆਂਡਾ ਕੁਛ ਨਹੀਂ ਸੀ ਖਾਂਦਾ ਪੀਂਦਾ ਉਹ ਬੰਦਾ, ਲੇਕਿਨ ਉਹਨੂੰ ਕੈਂਸਰ ਹੋਇਆ ਸੀ। ਰੱਬ ਰੱਬ ਕਰਦਾ ਸੀ, ਗੁਰੂ ਘਰ ਤੋਂ ਇਲਾਵਾ ਕਿਤੇ ਆਉਣਾ ਨਹੀਂ ਜਾਣਾ ਨਹੀਂ। ਕਿਉਂ ਹੋਇਆ ਕੈਂਸਰ ਉਹਨੂੰ? ਹੁਣ ਤੁਸੀਂ ਕਹੋਗੇ ਉਹਦੇ ਪਹਿਲਾਂ ਗੁਨਾਹ ਕੀਤੇ ਹੋਣੇ ਉਹਨੇ। ਗੁਨਾਹ ਪਹਿਲਾਂ ਕੀਤੇ ਆ, ਸਜ਼ਾ ਉਹਨੂੰ ਹੁਣ ਮਿਲ ਰਹੀ ਆ। ਇੰਨੀ ਦੇਰ ਰੱਬ ਦੇ ਘਰੇ, ਰੱਬ ਇੰਨਾ ਇੰਨਾ ਟਾਈਮ ਲਾ ਦਿੰਦਾ। ਜਿਹੜਾ ਗੁਨਾਹ ਅਸੀਂ ਅੱਜ ਕਰ ਰਹੇ ਹਾਂ, ਉਹ ਬਾਅਦ 'ਚ ਸਾਡਾ ਜਨਮ ਹੋਊਗਾ, ਫਿਰ ਮਤਲਬ ਉਹਦੀ ਸਜ਼ਾ ਮਿਲੂਗੀ ਸਾਨੂੰ। ਜਾਣੀ ਰੱਬ ਟਾਈਮ ਬਹੁਤ ਲਾਉਂਦਾ। ਹਾਂ, ਕਿੱਥੇ ਅਸੀਂ ਕਿੱਥੇ ਤੁਰੇ ਫਿਰਦੇ ਹਾਂ, ਕਿੱਦਾਂ ਦੀਆਂ ਅਸੀਂ ਗੱਪਾਂ। ਜਿਹੜੇ ਮਹਾਂਪੁਰਸ਼ ਹੋਏ ਆ ਨਾ, ਉਹਨਾਂ ਨੇ ਸਾਨੂੰ ਜੀਣ ਦੇ ਰਾਹ ਵਿਖਾਏ ਆ, ਪਰ ਅਸੀਂ ਜੀਂਦੇ ਹਾਂ ਉੱਦਾਂ? ਜਿਉਂਦੇ ਹਾਂ ਅਸੀਂ ਕਿਤੇ? ਜਮਾਂ ਨਹੀਂ ਜਿਉਂਦੇ ਅਸੀਂ ਉੱਦਾਂ। ਇਹ ਅਸੀਂ ਸਿਰਫ ਢੋਂਗ ਕਰਦੇ ਹਾਂ। ਐਂ ਹੋ ਜਾਂਦਾ ਜੀ, ਆਹ ਪਾਠ ਇੱਦਾਂ ਕਰੋ ਤੇ ਐਂ ਹੋ ਜਾਂਦਾ ਜੀ, ਐਂ ਕਰੋ ਤੇ ਐਂ ਹੋ ਜਾਂਦਾ ਜੀ। ਗੁਰਬਾਣੀ ਸਾਨੂੰ ਰਾਹ ਵਿਖਾਉਂਦੀ ਆ ਜੀਣ ਦਾ। ਕੋਈ ਵੀ ਧਰਮ ਆ ਨਾ, ਕੋਈ ਵੀ ਵੈਦ ਗ੍ਰੰਥ ਆ, ਇਹ ਸਾਨੂੰ ਜੀਣ ਦਾ ਤਰੀਕਾ ਦੱਸਦੇ ਆ, ਰੋਗ ਨਹੀਂ ਹਟਾਉਂਦੇ। ਔਰ ਜਿਹੜੇ ਰੋਗ ਹੁੰਦੇ ਆ ਨਾ, ਰੋਗ ਅਸੀਂ ਖੁਦ ਖਰੀਦਦੇ ਹਾਂ, ਖੁਦ। ਕੁਛ ਅਸੀਂ ਖੁਦ ਖਰੀਦਦੇ ਹਾਂ, ਕੁਛ ਪਤਾ ਨਹੀਂ ਕਿਉਂ ਹੋ ਜਾਂਦੇ ਆ। ਹੁਣ ਦੱਸੋ, ਮੇਰੀ ਮਾਸੀ ਦਾ ਮੁੰਡਾ, ਮੇਰਾ ਭਰਾ ਕੈਂਸਰ ਨਾਲ ਮਰ ਗਿਆ। ਗੁਰਦੁਆਰੇ ਗ੍ਰੰਥੀ ਸੀ, ਖਾਂਦਾ ਪੀਂਦਾ ਕੁਛ ਹੈ ਨਹੀਂ ਸੀ। ਕਿਉਂ ਹੋਇਆ ਉਹਨੂੰ ਕੈਂਸਰ? ਕਿਉਂ ਹੋਇਆ? ਜੇ ਪਾਠ ਕਰਨ ਦੇ ਨਾਲ ਬਿਮਾਰੀਆਂ ਹਟਦੀਆਂ, ਠੀਕ ਆ। ਆਹ ਮੈਂ ਟੈਸਟ ਕਰਾ ਕੇ ਲਿਆਇਆ, ਟੈਸਟ ਕਰਾ ਕੇ ਲਿਆਇਆ। ਮੈਨੂੰ ਕਹਿੰਦਾ ਤੈਨੂੰ ਹਾਰਟ ਅਟੈਕ ਆਊਗਾ। ਬੰਦਾ ਕਹਿੰਦਾ ਤੂੰ ਗੁਰਦੁਆਰੇ ਨਹੀਂ ਜਾਂਦਾ, ਤੂੰ ਮੰਦਰ ਮਸਜਿਦ ਨਹੀਂ ਜਾਂਦਾ। ਯਾਰ ਕੀ ਆ ਉੱਥੇ? ਮੰਦਰ ਮਸਜਿਦ ਗੁਰਦੁਆਰੇ ਕੀ ਆ? ਉਹ ਮੋਬਾਈਲ 'ਚ ਹੀ ਸਾਰਾ ਕੁਛ ਹੈਗਾ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਟੱਡੀ ਕਰਨੀ ਆ ਤਾਂ ਉਹ ਤਾਂ ਫੋਨ 'ਚ ਹੈਗਾ ਸਾਰਾ ਕੁਛ। ਉੱਥੇ ਅਸੀਂ ਜਾ ਕੇ ਕਰਨੀਆਂ ਚੁਗਲੀਆਂ, ਉੱਥੇ ਐਤਕੀ ਗਰੀਬਾਂ ਨੂੰ ਕਿੰਨੀ ਦਿਹਾੜੀ ਦੇਣੀ ਆ, ਉਹ ਹਿਸਾਬ ਤਾਂ ਅਸੀਂ ਕਰਨੇ ਇੱਦਾਂ ਦੇ। ਗੁਰਦੁਆਰੇ ਕਾਹਤੇ ਜਾਣਾ ਅਸੀਂ? ਮੈਂ ਕਾਹਤੇ ਜਾਵਾਂ ਗੁਰਦੁਆਰੇ? ਮੇਰੇ ਨਾਲ ਇੱਕ ਦਿਨ ਇੱਕ ਬੰਦੇ ਦੀ ਬੜੀ ਬਹਿਸ ਹੋਈ ਆ। ਤੇਰੇ ਵਰਗੇ ਬੰਦੇ ਕਹਿੰਦਾ ਨਰਕ 'ਚ ਜਾਂਦੇ ਹੁੰਦੇ। ਮੈਂ ਤਾਂ ਹੁਣੇ ਹੀ ਨਰਕ 'ਚ ਆ, ਮੈਂ ਤਾਂ ਹੁਣੇ ਨਰਕ 'ਚ ਆ, ਆਪਦੇ ਪਰਿਵਾਰ ਤੋਂ ਦੂਰ ਆ। ਯਾਰ ਇਦੋਂ ਵੱਡਾ ਨਰਕ ਕਿਹੜਾ ਹੋ ਸਕਦਾ? ਮਰਨ ਤੋਂ ਬਾਅਦ ਕਿਹੜੇ ਸਾਲੇ ਨੇ ਨਰਕ ਵੇਖਿਆ? ਮੈਂ ਤਾਂ ਹੁਣ ਨਰਕ 'ਚ ਆ ਬਾਈ।
ਟੈਸਟ ਕਰਵਾ ਕੇ ਲਿਆਇਆ ਮੈਂ ਆਹ ਵਾਲਾ SGC, ਪਤਾ ਨਹੀਂ ਕਿਹੜਾ ਹੁੰਦਾ ਵਾ, ਠੀਕ ਆ। ਉਹ ਮੈਡਮ ਕਹਿੰਦੀ ਕੁਛ ਨਹੀਂ ਹੋਇਆ, ਕਹਿੰਦੀ ਝੋਟੇ ਵਰਗਾ, ਕਹਿੰਦੀ ਤੈਨੂੰ ਕੀ ਹੋਇਆ? ਮੈਨੂੰ ਉਹਨੇ ਇੱਕ ਗੱਲ ਪੁੱਛੀ, ਮੈਨੂੰ ਕਹਿੰਦੀ ਕੀ ਕੰਮ ਕਰਦਾ ਤੂੰ? ਮੈਂ ਕਿਹਾ ਜੀ ਪਹਿਲਾਂ ਮੈਂ ਏਸੀਆਂ ਦਾ ਕੰਮ ਕਰਦਾ ਸੀ, ਹੁਣ ਮੈਂ ਗੱਡੀ ਚਲਾਉਂਦਾ। ਕਹਿੰਦੀ ਗੱਡੀ ਰੈਗੂਲਰ ਚਲਾਉਣਾ? ਮੈਂ ਕਿਹਾ ਹਾਂ ਲਗਭਗ ਰੈਗੂਲਰ ਚਲਾਉਣਾ, ਕਿਤੇ 1-2 ਘੰਟੇ ਰੈਸਟ ਵੀ ਹੁੰਦੀ ਆ। ਕਹਿੰਦੀ ਕੁਛ ਨਹੀਂ ਤੈਨੂੰ, ਕਹਿੰਦੀ ਗੈਸ ਆ, ਕਹਿੰਦੀ ਅੱਗੇ ਤੂੰ ਤੁਰਦਾ ਫਿਰਦਾ ਸੀਗਾ, ਹੁਣ ਕਹਿੰਦੀ ਬੈਠਾ ਰਹਿਣਾ, ਕੁਛ ਨਹੀਂ ਹੋਇਆ ਕਹਿੰਦੀ ਤੈਨੂੰ। ਇੱਥੇ ਡਾਕਟਰ ਵੀ ਇੱਦਾਂ ਦੇ, ਤੇ ਸਾਡੇ ਵਾਲੇ ਡਾਕਟਰ ਪਤਾ ਕੀ ਕਰਨਗੇ, ਉਹ ਚੰਗਾ ਹੋਇਆ ਭਰਾਵਾ ਤੂੰ ਟਾਈਮ ਨਾਲ ਆ ਗਿਆ, ਚੰਗਾ ਹੋ ਗਿਆ ਭਰਾਵਾ ਟਾਈਮ ਨਾਲ ਆ ਗਿਆ, ਯਾਰ ਔਖਾ ਤੇਰਾ ਤਾਂ ਯਾਰ ਔਖਾ ਹੋ ਜਾਣਾ ਸੀ ਕੰਮ। ਸਾਡੇ ਡਾਕਟਰ ਇੱਦਾਂ ਦੇ ਹੁੰਦੇ ਆ। ਇੱਥੇ ਮੈਨੂੰ ਕਰੋਨਾ ਹੋਇਆ ਸੀ, ਬਹਿਰੀਨ ਦੇ ਵਿੱਚ ਮੈਨੂੰ ਕਰੋਨਾ ਹੋਇਆ ਸੀ, ਤਾਂ ਮੈਂ ਨਾ ਬੜਾ ਸ਼ੁਕਰ ਕਰਦਾ ਕਿ ਮੈਂ ਇੱਥੇ ਬਹਿਰੀਨ 'ਚ ਸੀ ਉਸ ਟਾਈਮ। ਇੱਥੇ ਅਸੀਂ ਚੱਲ, ਮੈਂ ਨਾ ਬਹੁਤ ਵਾਰ ਗਿਆ ਹਸਪੀਟਲ, ਇੱਥੇ ਡਾਕਟਰ ਨੂੰ ਦੇਖ ਕੇ ਬੰਦਾ ਠੀਕ ਹੋ ਜਾਂਦਾ। ਸਾਡੇ ਵਾਲੇ ਡਾਕਟਰ ਪਹਿਲਾਂ ਤਾਂ ਮੂੰਹ ਹੀ ਉਹਨਾਂ ਦਾ ਇੱਦਾਂ ਦਾ ਹੁੰਦਾ ਜਾਂਦਿਆਂ ਦਾ, ਉਹ ਖੁਦ ਬਿਮਾਰ ਲੱਗਦੇ ਆ ਜਾਂਦਿਆਂ ਨੂੰ। ਇੱਥੇ ਹਸਪੀਟਲ 'ਚ ਵੜੋ ਤਾਂ ਹੱਸਦੇ ਹੁੰਦੇ ਆ, ਖੁਸ਼ ਹੁੰਦੇ ਆ, ਹਾਂ ਬਈ ਕੀ ਹੋਇਆ, ਐਂ ਦੇਖਣਗੇ, ਕੁਛ ਨਹੀਂ ਹੋਇਆ, ਤੈਨੂੰ ਕੀ ਹੋਇਆ, ਕੁਛ ਨਹੀਂ ਹੋਇਆ। ਬੰਦੇ ਨੂੰ ਹੌਸਲਾ ਜਿਹਾ ਦੇ ਦਿੰਦੇ ਆ। ਤੇ ਸਾਡੇ ਵਾਲੇ ਸਾਨੂੰ ਰੱਬ ਦੇ ਨਾਂ ਤੋਂ ਡਰਾਈ ਜਾਂਦੇ ਆ, ਰੱਬ ਐਂ ਕਰ ਦੂਗਾ, ਰੱਬ ਤੇਰੀ ਪੂਛ ਪੱਟ ਦੂਗਾ, ਰੱਬ ਤੇਰੇ ਸਿੰਗ ਤੋੜ ਦੂਗਾ। ਯਾਰ ਜਿਹੜਾ ਆਪਦਾ ਮੰਦਰ ਨਹੀਂ ਬਣਾ ਸਕਿਆ, ਆਪਦਾ ਕੋਈ ਗੁਰੂ ਘਰ ਨਹੀਂ ਬਣਾ ਸਕਿਆ, ਆਪਦੀ ਕੋਈ ਮਸਜਿਦ ਨਹੀਂ ਬਣਾ ਸਕਿਆ, ਉਹ ਮੇਰੇ ਸਿੰਗ ਭੋਰਨ ਆ ਜਾਂਦਾ। ਅੱਛਾ ਇੱਕ ਚੀਜ਼ ਹੋਰ ਆ, ਮੈਨੂੰ ਕਈ ਵਾਰ ਮੁਸਲਮਾਨ ਭਰਾਵਾਂ ਨਾਲ ਵੀ ਮੇਰਾ ਇੱਦਾਂ ਨਾ ਪੰਗਾ ਪੈ ਜਾਂਦਾ। ਉਹ ਸਿੱਧਾ ਕਹਿ ਦਿੰਦੇ ਤੂੰ ਨਰਕ 'ਚ ਆ, ਤੂੰ ਇੱਕ ਹੋਰ ਕਹਿੰਦੇ ਹੁੰਦੇ ਆ ਕਾਫਰ ਆ। ਸੱਚ ਬੋਲਣ ਵਾਲਾ ਬੰਦਾ ਨਾ ਉਹ ਕਾਫਰ ਹੁੰਦਾ, ਇਹ ਵੀ ਯਾਦ ਰੱਖਿਓ। ਝੂਠ ਬੋਲਣ ਵਾਲਾ ਜਿਹੜਾ ਝੂਠ ਆ ਉਹਨੂੰ ਸੱਚ ਮੰਨਿਆ ਜਾਂਦਾ, ਝੂਠ ਆ ਜਿਹੜਾ ਉਹਨੂੰ ਸੱਚ ਮੰਨਿਆ ਜਾਂਦਾ। ਹੁਣ ਮੇਰਾ ਵਰਗਾ ਬੰਦਾ ਕਹਿ ਦੇਵੇ ਵੀ ਮੈਂ ਗੁਰਦੁਆਰੇ ਚੱਲਿਆ, ਕਿਸੇ ਨੇ ਨਹੀਂ ਮੰਨਣਾ। ਤੇ ਜੇ ਮੈਂ ਕਹਾਂ ਵੀ ਮੈਂ ਠੇਕੇ ਤੇ ਚੱਲਿਆ ਤਾਂ ਸਾਰਿਆਂ ਨੇ ਮੰਨ ਜਾਣਾ, ਭਾਵੇਂ ਮੈਂ ਗੁਰਦੁਆਰੇ ਜਾਵਾਂ, ਕਿਉਂਕਿ ਝੂਠ ਪ੍ਰਧਾਨ, ਝੂਠ ਪ੍ਰਧਾਨ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ, ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਤੁਸੀਂ ਜੇ ਰੱਬ ਨੂੰ ਮੰਨਦੇ ਆ, ਠੀਕ ਆ, ਵੀ ਪਾਠ ਕਰਨ ਦੇ ਨਾਲ ਵੀ ਬਿਮਾਰੀਆਂ ਠੀਕ ਹੋ ਜਾਂਦੀਆਂ, ਤਾਂ ਫਿਰ ਮੇਰੇ ਮਾਸੀ ਦਾ ਮੁੰਡਾ ਕੈਂਸਰ ਨਾਲ ਕਿਉਂ ਮਰ ਗਿਆ? ਮੈਨੂੰ ਇਹਦੇ 'ਚ ਇਹ ਡਾਇਲੋਗ ਨਹੀਂ ਚਾਹੀਦਾ ਗਾ ਉਹਨੇ ਪਹਿਲਾਂ ਪਾਪ ਕੀਤੇ ਸੀਗੇ, ਸੌਰੀ, ਮੈਨੂੰ ਇਹ ਡਾਇਲੋਗ ਨਹੀਂ ਚਾਹੀਦਾ ਵੀ ਉਹਨੇ ਪਹਿਲਾਂ ਕਿਸੇ ਜਨਮ ਦੇ ਵਿੱਚ ਪਾਪ ਕੀਤੇ ਸੀਗੇ। ਮੇਰੇ ਮਾਸੀ ਦੇ ਮੁੰਡੇ ਨੇ, ਉਹ ਕੈਂਸਰ ਨਾਲ ਮਰਿਆ, ਗੁਰਦੁਆਰੇ ਰਹਿੰਦਾ ਸੀ, ਗ੍ਰੰਥੀ ਸੀ, ਪਾਠ ਕਰਦਾ ਸੀ, ਪੂਰੇ ਪਿੰਡ ਨੂੰ ਉਹਨੇ ਰਾਹ ਪਾਇਆ ਸੀ, ਜਿਸ ਪਿੰਡ ਦੇ ਵਿੱਚ ਰੋਜ਼ਾਨਾ ਪੁਲਿਸ ਆਉਂਦੀ ਸੀ।
ਉਹ ਕੈਂਸਰ ਨਾਲ ਮਰ ਗਿਆ, ਕਿਉਂ ਨਹੀਂ ਠੀਕ ਹੋਇਆ? ਤੇ ਜੇ ਉਹਨੇ ਪਹਿਲਾਂ ਗੁਨਾਹ ਕੀਤਾ ਸੀ ਤੇ ਪਹਿਲਾਂ ਸਜ਼ਾ ਉਹਨੂੰ ਕਿਉਂ ਨਹੀਂ ਦਿੱਤੀ ਰੱਬ ਨੇ? ਇਹ ਗਪੌੜ ਨਹੀਂ ਲੱਗਦਾ ਤੁਹਾਨੂੰ? ਰੱਬ ਦੇ ਨਾਂ ਤੇ ਇਹ ਗਪੌੜ ਨਹੀਂ ਛੱਡੇ ਜਾਂਦੇ ਸਾਨੂੰ ਲੁੱਟਣ ਵਾਸਤੇ? ਸਾਡੇ ਬੀਬੀਆਂ ਤਾਂ ਪਹਿਲਾਂ ਹੀ ਤਿਆਰ ਹੁੰਦੀਆਂ ਬੈਠੀਆਂ, ਉਹਨਾਂ ਨੇ ਚੁੰਨੀ ਮੋਢੇ ਤੇ ਰੱਖੀ ਹੁੰਦੀ ਆ ਡਰਾਈਵਰਾਂ ਵਾਂਗੂ। ਉਹਨਾਂ ਨੂੰ ਪਤਾ ਲੱਗੇ ਵੀ ਉੱਥੇ ਹੁਣ ਇੱਕ ਬਾਬਾ ਆ ਗਿਆ ਨਵਾਂ, ਚੱਲ ਪੈਂਦੀਆਂ ਅੱਗੜ ਪਿੱਛੜ ਅੱਗੜ ਪਿੱਛੜ ਅੱਗੜ ਪਿੱਛੜ। ਕਿੱਥੇ ਤੁਰੇ ਫਿਰਦੇ ਹਾਂ ਅਸੀਂ? ਪਤਾ ਨਹੀਂ, ਪਤਾ ਨਹੀਂ ਸਾਨੂੰ ਕਦੋਂ ਸਮਝ ਆਣੀ ਆ ਸਾਇੰਸ ਕਿੱਥੋਂ ਦੀ ਕਿੱਥੇ ਪਹੁੰਚ ਗਈ ਆ। ਰੱਬ ਦਾ ਮੈਟਰ ਮੈਂ ਹੁਣ ਦੱਸਣ ਲੱਗਾ, ਲਾਸਟ 10 ਮਿੰਟ ਹੋ ਗਿਆ ਲਾਈਵ ਆਪਣਾ। ਕਿਸੇ ਨੂੰ ਪਤਾ ਵੀ ਰੱਬ ਕੀ ਆ ਤੇ ਸਾਇੰਸ ਕੀ ਆ? ਚੀਜ਼ਾਂ ਅਸੀਂ ਯੂਜ਼ ਕਰਦੇ ਆ ਸਾਇੰਸ ਦੀਆਂ, ਪੂਜਾ ਕਰਦੇ ਸੀ ਰੱਬ ਦੀ, ਜਿਹੜਾ ਨਾ ਕਿਸੇ ਨੇ ਵੇਖਿਆ, ਨਾ ਵੇਖਣਾ, ਨਾ ਸੁੰਘਣ ਚ ਆ, ਨਾ ਛੂਹਣ ਚ ਆ, ਤੇ ਨਾ ਮੈਂ ਤਾਂ ਕਹਿੰਦਾ ਹੁੰਦਾ ਵੀ ਉਹ ਗੂੰਗਾ ਵੀ ਆ, ਬੋਲਾ ਵੀ ਆ ਤੇ ਅੰਨ੍ਹਾ ਵੀ ਆ। ਭਾਈ ਸਿੱਧੀ ਜਿਹੀ ਗੱਲ ਆ, ਭੋਲੇ ਰਵਾਂਗੇ ਜ਼ਿੰਦਗੀ 'ਚ, ਸ਼ਰੀਫ ਰਵਾਂਗੇ ਤਾਂ ਛਿੱਤਰ ਖਾਵਾਂਗੇ। ਵੈਸੇ ਵੇਦ ਗ੍ਰੰਥ ਇਹੀ ਕਹਿੰਦੇ ਵੀ ਤੁਸੀਂ ਸ਼ਰੀਫ ਰਵੋ। ਮੈਂ ਸ਼ਰੀਫ ਹਾਂ ਯਾਰ, ਮੇਰੇ ਨਾਲ ਦੇ ਜਿਹੜੇ 10-20 ਬੰਦੇ ਉਹ ਸ਼ਰੀਫ ਨਹੀਂ ਗੇ, ਉਹ ਮੈਨੂੰ ਲੁੱਟੀ ਜਾਂਦੇ ਆ। ਹੁਣ ਦੇ ਸਮੇਂ 'ਚ ਬਾਈ ਉਹ ਗੱਲਾਂ ਨਹੀਂ, ਉਹ ਵੇਦਾਂ ਗ੍ਰੰਥਾਂ ਵਾਲੀਆਂ ਗੱਲਾਂ ਹੁਣ ਦੇ ਸਮੇਂ 'ਚ ਨਹੀਂ ਚੱਲਦੀਆਂ, ਹੁਣ ਲਾਗੂ ਨਹੀਂ ਹੈਗੀਆਂ। ਹਕੀਕਤ ਆ ਬਈ, ਮੈਂ ਬਹੁਤ ਦੁਖੀ ਹਾਂ, ਇਹ ਹਕੀਕਤ ਆ। ਬੰਦਾ ਰੱਬ ਰੱਬ ਕਰੇ, ਉਹ ਸਿਰੇ ਦਾ ਠੱਗ ਹੋਵੇ ਅੰਦਰੋਂ, ਉਹ ਬੰਦਾ ਕਾਮਯਾਬ ਆ। ਜੇ ਤੁਸੀਂ ਕਹੋਗੇ ਨਾ, ਮੇਰੇ ਵਾਂਗੂ ਸੋਚੋਗੇ ਵੀ ਯਾਰ ਆਪਾਂ ਇਮਾਨਦਾਰ ਬੰਦੇ ਹਾਂ, ਆਪਾਂ ਕਿਸੇ ਦਾ ਮਤਲਬ ਕਿ 2 ਰੁਪਈਏ ਇੱਧਰ ਉੱਧਰ ਨਹੀਂ ਕਰਦੇ, ਕਿ ਆਪਾਂ ਨੂੰ ਕੀ ਲੋੜ ਆ, ਤਾਂ ਤੁਸੀਂ ਸਿਰੇ ਦੇ ਚੋਰ ਹੋ। ਸਾਡੇ ਚੋਰ ਹੋਣ ਦਾ ਧੱਬਾ ਲੱਗਣਾ। ਲੋਕ ਐਵੇਂ ਕਰਦੇ ਆ। ਮੈਨੂੰ ਕਹਿੰਦਾ ਵੀ ਤੈਨੂੰ ਹਾਰਟ ਅਟੈਕ ਹੋਊ, ਕਹਿੰਦਾ ਪੱਕਾ ਹੀ। ਤੂੰ ਕਹਿੰਦਾ ਪਾਠ ਨਹੀਂ ਕਰਦਾ, ਤੂੰ ਇੱਦਾਂ ਗੁਰਦੁਆਰੇ ਨਹੀਂ ਜਾਂਦਾ, ਤੂੰ ਐਂ ਨਹੀਂ ਕਰਦਾ। ਮੈਂ ਕਿਹਾ ਯਾਰ ਮੈਂ ਨਹੀਂ ਜਾਂਦਾ, ਹਾਰਟ ਅਟੈਕ ਹੋਊ ਤਾਂ ਹੋਊ, ਦੁਨੀਆ ਨੂੰ ਹੁੰਦਾ ਨਾ, ਮੰਦਰਾਂ 'ਚ ਹੀ ਹੋ ਜਾਂਦਾ ਕਈਆਂ ਨੂੰ। ਇੱਕ ਗ੍ਰੰਥੀ ਸਾਹਿਬ ਮੈਂ ਦੇਖੇ ਸੀਗੇ, ਉਹ ਪਾਠ ਕਰੀ ਜਾਂਦੇ, ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਡਿੱਗ ਪਏ ਉਹ। ਅੱਛਾ, ਉੱਥੇ ਲੋਕ ਪਤਾ ਕੀ ਕਹਿੰਦੇ, ਹਾਸਾ ਬੜਾ ਆਉਂਦਾ ਮੈਨੂੰ। ਉੱਥੇ ਪਤਾ ਕੀ ਕਹਿੰਦੇ, ਗੁਰੂ ਦੀ ਸ਼ਰਨ ਵਿੱਚ ਪੂਰਾ ਹੋਇਆ। ਹੱਦ ਹੋ ਗਈ ਹੈ ਯਾਰ ਤੁਹਾਡੇ, ਕਿੱਥੇ ਤੁਰੇ ਫਿਰਦੇ ਆ ਯਾਰ ਅਸੀਂ। ਉਹਨੂੰ ਅਟੈਕ ਹੋਇਆ, ਅਟੈਕ ਗੁਰੂ ਦੀ ਸ਼ਰਨ ਵਿੱਚ ਪੂਰਾ ਨਹੀਂ ਹੋਇਆ, ਉਹ ਅਟੈਕ ਹੋਇਆ ਉਹਨੂੰ, ਸਮਝੋ ਅਟੈਕ ਹੋ ਗਿਆ ਉਹਨੂੰ, ਟੈਨਸ਼ਨ ਸੀਗੀ ਉਹਨੂੰ, ਬੰਦੇ ਨੂੰ ਟੈਨਸ਼ਨ ਸੀ। ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਮੈਨੂੰ ਅਟੈਕ ਕਿਉਂ ਹੋਊਗਾ ਵੀ, ਮੈਨੂੰ ਕਿਉਂ ਟੈਨਸ਼ਨ ਅਟੈਕ ਹੋਊਗਾ? ਇਹ ਜਿਹੜਾ ਅਟੈਕ ਹੁੰਦਾ ਨਾ, ਸਭ ਤੋਂ ਜ਼ਿਆਦਾ ਇਹ ਘਰਾਂ ਦੇ ਵਿੱਚ ਬੀਬੀਆਂ ਨੇ ਇਹ ਟੈਨਸ਼ਨ ਦਿੱਤੀ ਹੁੰਦੀ ਆ। ਹੁਣ ਗ੍ਰੰਥੀ ਸਿੰਘਾਂ ਦੀ ਤਨਖਾਹ ਕਿੰਨੀ ਕੁ ਆ?
ਤੇ ਹੁਣ ਜੇ ਘਰੇ ਹੁਣ ਗ੍ਰੰਥੀ ਸਿੰਘ ਦੇ ਘਰ ਵਾਲੀ ਸੁੱਖ ਨਾਲ ਉੱਦਾਂ ਦੀ ਆ ਵੀ ਗੁਆਂਢੀਆਂ ਨੇ ਕਾਰ ਲਿਆਂਦੀ ਤੇ ਸਾਡੇ ਵੀ ਹੋਣੀ ਚਾਹੀਦੀ ਆ, ਫਿਰ ਅਟੈਕ ਹੀ ਹੋਣਾ। ਗੁਰੂ ਦੀ ਸ਼ਰਨ ਵਿੱਚ ਨਹੀਂ ਉਹ ਹੋਇਆ, ਉਹਨੂੰ ਅਟੈਕ ਹੋਇਆ, ਉਹਨੂੰ ਟੈਨਸ਼ਨ ਸੀਗੀ ਵੀ ਮੈਂ ਕਿੱਥੋਂ ਇੰਨਾ ਕੁਛ ਕਰਨਾ, ਕੀ ਕਰਨਾ ਮੈਂ। ਸੋ ਭਰਾਵੋ, ਇਹ ਗੱਲਾਂ ਬਾਤਾਂ ਆ, ਗੁਰਬਾਣੀ ਸਾਨੂੰ ਜੀਣਾ ਸਿਖਾਉਂਦੀ ਆ, ਉਹ ਅਸੀਂ ਸਿੱਖਣਾ ਨਹੀਂ। ਗਰੀਬ ਤੇ ਜ਼ੁਲਮ ਅਸੀਂ ਕਰਨਾ ਹੀ ਕਰਨਾ ਪੱਕਾ। ਗਰੀਬ ਨੂੰ ਅਸੀਂ ਥੱਲੇ ਕੁਚਲ ਕੇ ਰੱਖਣਾ ਪੱਕਾ। ਜਾਣਾ ਅਸੀਂ ਗੁਰਦੁਆਰੇ, ਫਿਰ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਫਿਰ ਗਰੀਬ ਦੀ ਅਸੀਂ ਧੌਣ ਵੱਢਣ ਤੱਕ ਜਾਣਾ, ਜਾਣਾ ਗੁਰਦੁਆਰੇ। ਹੁੰਦਾ ਕੀ ਉੱਥੇ ਗੁਰਦੁਆਰੇ ਜਾ ਕੇ? ਇਹੀ ਤਾਂ ਹੁੰਦਾ ਨਾ, ਐਤਕੀ ਝੋਨੇ ਦੀ ਬਿਜਾਈ ਇੰਨੀ ਦੇਣੀ ਆ, ਐਤਕੀ ਕਣਕ ਦੀ ਵਧਾਈ ਇੰਨੀ ਦੇਣੀ ਆ, ਐਤਕੀ ਇਹਨਾਂ ਨੂੰ ਆਹ ਦੇਣਾ, ਐਤਕੀ ਉਹਨਾਂ ਨੂੰ ਉਹ ਦੇਣਾ, ਇਹ ਮਜ਼੍ਹਬੀ ਆ, ਇਹ ਚਮਿਆਰ ਆ, ਇਹਨਾਂ ਦੇ ਭਾਂਡੇ ਵੱਖਰੇ ਰੱਖਣੇ ਆ, ਜਾਣਾ ਗੁਰਦੁਆਰੇ। ਉਹ ਯਾਰ ਮੈਂ ਵਧੀਆ, ਮੈਨੂੰ ਕੋਈ ਨਹੀਂ, ਮੇਰੇ ਨਾਲ ਚਮਾਰ ਖਾਵੇ, ਚੂੜਾ ਖਾਵੇ, ਮਜ਼੍ਹਬੀ ਖਾਵੇ, ਮੇਰੇ ਨਾਲ ਬਹਿ ਕੇ, ਮੈਂ ਕਹਿੰਦਾ ਮੇਰੇ ਨਾਲ ਬਹਿ ਕੇ ਕੁੱਤਾ ਖਾ ਲਵੇ ਨਾ, ਮੈਨੂੰ ਫਿਰ ਵੀ ਕੋਈ ਨਹੀਂ। ਉਹ ਰੱਬ ਦਾ ਬਣਾਇਆ ਹੋਇਆ ਜੀਅ ਆ ਕੁੱਤਾ ਨਾ ਜਿਹੜਾ, ਉਹ ਵੀ ਰੱਬ ਦਾ ਬਣਾਇਆ ਹੋਇਆ ਜੀਵ ਆ। ਅਸੀਂ ਇਨਸਾਨਾਂ ਤੋਂ ਨਫ਼ਰਤ ਕਰਦੇ ਹਾਂ ਤੇ ਰੱਬ ਦੇ ਪਾਠ ਮੈਨੂੰ ਪੜ੍ਹਾਉਂਦੇ ਆ। ਮੈਨੂੰ ਰੱਬ ਦਾ ਪਾਠ ਪੜ੍ਹਾਉਂਦੇ ਆ ਲੋਕ। ਇਨਸਾਨਾਂ ਤੋਂ ਨਫ਼ਰਤ ਕਰਨ ਵਾਲੇ ਲੋਕ ਮੈਨੂੰ ਪੜ੍ਹਾਉਂਦੇ ਆ ਵੀ ਰੱਬ ਕੀ ਹੁੰਦਾ। ਗਰੀਬ ਨੂੰ ਧੁੱਪ ਨਹੀਂ ਦਿੰਦਾ ਰੱਬ, ਸਮਝ ਨਹੀਂ ਆਉਂਦੀ ਵੀ ਰੱਬ ਕੀ ਆ। ਗਰੀਬ ਨੂੰ ਧੁੱਪ ਵੀ ਦਿੰਦਾ, ਛਾਂ ਵੀ ਦਿੰਦਾ। ਜਿਹੜੀ ਹਵਾ ਗਰੀਬ ਨੂੰ ਲੱਗ ਕੇ ਆਉਂਦੀ ਆ, ਉਹ ਅਮੀਰ ਨੂੰ ਵੀ ਲੱਗਦੀ ਆ। ਉਹ ਸੱਚ ਮੈਨੂੰ ਯਾਦ ਆ ਗਈ ਗੱਲ। ਇੱਕ ਵਾਰ ਨਾ, ਉਹ ਗੱਲ ਹੁਣ ਪਹਿਲੀ ਛੱਡੋ, ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਬੜੀ ਮਜ਼ੇਦਾਰ ਗੱਲ ਆ, ਮਜ਼ੇਦਾਰ ਸੁਣਨੀ ਆ। ਮੈਂ ਇੱਥੇ ਨਾ ਏਸੀ ਚੱਕਦਾ ਹੁੰਦਾ ਸੀਗਾ, ਮੇਰਾ ਟਾਈਮ ਵੀ ਹੋਇਆ ਹੁਣ ਜਾਣ ਦਾ। ਮੈਂ ਏਸੀ ਚੱਕਦਾ ਹੁੰਦਾ ਸੀ, ਏਸੀ ਲਾਉਣ ਜਾਂਦੇ ਹੁੰਦੇ ਸੀਗੇ, ਸਟੋਰ ਸੀਗਾ, ਸ਼ੋਰੂਮ। ਉੱਥੇ ਇੱਕ ਮੁਸਲਮਾਨ ਭਰਾ ਸੀ, ਮੁੱਲਾ। ਉੱਥੇ ਉਹਨਾਂ ਨੇ ਪਾਣੀ ਰੱਖਿਆ ਹੁੰਦਾ ਸੀ, ਵਾਟਰ ਕੂਲਰ। ਉਹ ਕਿਤੇ ਬੈਠਾ ਸੀ ਤੇ ਮੈਂ ਪਾਣੀ ਪੀ ਲਿਆ। ਏਦਾਂ ਹੀ ਮੇਰੇ ਪਰਨਾ ਬੰਨਿਆ ਹੋਇਆ ਸੀ। ਮੈਨੂੰ ਕਹਿੰਦਾ, "ਤਾਲ, ਤਾਲ, ਤਾਲ, ਇੰਤੇ ਸਰਦਾਰ?" ਮੈਂ ਕਿਹਾ, "ਇਹ ਸਰਦਾਰ।" "ਲੇਸ਼ ਸ਼ਰਮ ਮਾਈ ਮਿੰਨੀ?" ਕਹਿੰਦਾ, "ਤੂੰ ਪਾਣੀ ਕਿਉਂ ਪੀਤਾ?" ਮੈਂ ਕਿਹਾ, "ਸ਼ਨੂ ਮੁਸ਼ਕਿਲ?" ਮੈਂ ਕਿਹਾ, "ਕੀ ਪ੍ਰੋਬਲਮ ਆ?" "ਅਨਾ ਵੀ ਮੁਸਲਮ, ਇੰਤੇ ਮੂ ਇੰਤੇ ਕਾਫਰ।" ਦੱਸੋ। ਫਿਰ ਮੈਂ ਉਹਨੂੰ ਕਿਹਾ, ਦੂਜਾ ਬੰਦਾ ਸੀ ਜਿਹੜਾ ਬੈਠਾ, ਮੈਂ ਕਿਹਾ ਵੀ ਇਹਨੂੰ ਇਹ ਪੁੱਛ ਵੀ ਜਿਹੜੀ ਹਵਾ ਮੇਰੇ ਵਿੱਚ ਦੀ ਕ੍ਰਾਸ ਹੋ ਕੇ ਇਹਨੂੰ ਲੱਗੀ ਆ, ਜੇ ਪਿਓ ਦਾ ਪੁੱਤ ਆ ਤੇ ਇਹਨੂੰ ਰੋਕ ਕੇ ਵਿਖਾ, ਰੋਕ ਇਹਨੂੰ। ਜਿਹੜੀ ਧੁੱਪ ਤੈਨੂੰ ਲੱਗਦੀ ਆ, ਤੂੰ ਕਾਫਰ ਨਹੀਂ ਗਾ ਨਾ, ਜਿਹੜੀ ਧੁੱਪ ਤੈਨੂੰ ਲੱਗਦੀ ਆ ਨਾ, ਉਹ ਮੈਨੂੰ ਵੀ ਲੱਗਦੀ ਆ, ਉਹਨੂੰ ਰੋਕ ਕੇ ਦਿਖਾ ਜੇ ਪਿਓ ਦਾ ਪੁੱਤ ਆ ਤਾਂ। ਜੇ ਕਿਸੇ ਮਾਂ ਦਾ ਜੰਮਿਆ ਤਾਂ ਉਹਨੂੰ ਕਹਿ ਇਹਨੂੰ ਰੋਕ।
ਮੁੜ ਕੇ ਜਿਹੜਾ ਮਾਲਕ ਸੀਗਾ ਮੈਨੂੰ ਕਹਿੰਦਾ, ਸਰਦਾਰ ਜਾ ਯਾਰ, ਮੈਂ ਤਾਂ ਨਹੀਂ ਕਿਹਾ ਤੈਨੂੰ। ਮੈਂ ਯਾਰ ਇਹਨੇ ਇੰਨੀ ਗੱਲ ਕਿਵੇਂ ਕਹੀ ਹੈ ਯਾਰ, ਇਹ ਮੌਲਵੀ ਆ, ਮੁੱਲਾ ਇਹ, ਇਹਨੂੰ ਇੰਨੀ ਅਕਲ ਨਹੀਂ ਗੀ, ਇਹਨੂੰ ਕੀ ਪੜ੍ਹਿਆ ਇਹਨੇ? ਇਹ ਗੱਲ ਆ, ਇਨਸਾਨ ਇਨਸਾਨ ਆ, ਗਰੁੱਪ ਆ। ਮੈਂ ਅਕਸਰ ਕਹਿੰਦਾ ਹੁੰਦਾ ਵੀ ਇਹ ਜਿਹੜੇ ਜਿੰਨੇ ਵੀ ਧਰਮ ਕਹਿੰਦੇ ਆ ਨਾ, ਸਿੱਖ ਧਰਮ, ਬੁੱਧ ਧਰਮ, ਮੁਸਲਿਮ ਧਰਮ, ਇਹ ਧਰਮ ਨਹੀਂ ਗੇ। ਇਹ ਧਰਮ ਇਨਸਾਨੀਅਤ ਆ, ਇੱਕੋ ਹੀ ਧਰਮ ਇਨਸਾਨੀਅਤ। ਜੇ ਸਾਡੇ ਵਿੱਚ ਇਨਸਾਨੀਅਤ ਨਹੀਂ, ਗਰੁੱਪ ਜਿੰਨੇ ਮਰਜ਼ੀ ਬਣਾ ਲਓ, ਮੈਂ ਬਣਾ ਲੈਂਦਾ, ਮੈਂ ਬਣਾ ਲੈਂਦਾ। ਮੇਰੇ WhatsApp ਤੇ ਬੜੇ ਗਰੁੱਪ ਆ, Google ਤੇ ਚੜੇ ਹੋਏ ਆ, ਲੋਕ ਉਹਨਾਂ ਨੂੰ ਜੁਆਇਨ ਕਰੀ ਜਾਂਦੇ ਆ, ਮੈਂ ਵੀਡੀਓ ਪਾਈ ਜਾਂਦਾ, ਲੋਕ ਵੇਖੀ ਜਾਂਦੇ ਆ, ਗਰੁੱਪ ਆ। ਇਨਸਾਨੀਅਤ ਜਿੰਨਾ ਚਿਰ ਸਾਡੇ ਅੰਦਰ ਹੈ ਨਹੀਂ ਨਾ, ਓਨਾ ਚਿਰ ਮੈਂ ਕਹਿੰਦਾ ਤੁਸੀਂ ਕਰੋੜਾਂ ਗੁਰਦੁਆਰੇ ਬਣਾ ਲਓ ਯਾਰ, ਕੁਛ ਕਰ ਲਓ, ਸੋਨਾ ਨਹੀਂ, ਸੋਨਾ ਨਹੀਂ, ਹੀਰੇ ਮੋਤੀ, ਦੁਨੀਆ ਦਾ ਜਿਹੜਾ ਮਹਿੰਗਾ ਮਹਿੰਗਾ ਸਮਾਨ ਲਾ ਦਿਓ ਲਿਆ ਕੇ, ਤੁਸੀਂ ਸਵਰਗ 'ਚ ਨਹੀਂ ਜਾਂਦੇਗੇ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ। ਪਰ ਲਿਖ ਕੇ ਦੇਣ ਦਾ ਫਾਇਦਾ ਕੀ, ਤੁਸੀਂ ਕਿਹੜਾ ਮੁੜ ਕੇ ਆਉਣਾ ਜਾਂ ਮੈਂ ਕਿਹੜਾ ਮੁੜ ਕੇ ਆਉਣਾ। ਬਾਈ ਇਹ ਆਹ ਪਰਚੀ ਨੇ ਮੈਨੂੰ ਇੰਨੀਆਂ ਗੱਲਾਂ ਅੱਜ ਇਸ ਪਰਚੀ ਨੇ ਕਰਾਈਆਂ, ਇੰਨੀਆਂ ਗੱਲਾਂ। ਗੁੱਸਾ ਆਉਂਦਾ ਯਾਰ, ਦਿਮਾਗ ਬਹੁਤ ਖਰਾਬ ਹੁੰਦਾ ਸੱਚੀ ਯਾਰ। ਰੱਬ ਦੇ ਨਾਂ ਤੋਂ ਲੋਕ ਇੰਨਾ ਡਰਾਉਂਦੇ ਆ, ਇੰਨਾ ਅਸੀਂ ਡਰਦੇ ਵੀ ਬਹੁਤ ਆ। ਰੱਬ ਐਂ ਕਰ ਦੂਗਾ, ਰੱਬ ਐਂ ਨਾ ਕਿਉਂ, ਰੱਬ ਐਂ ਕਰ ਦੂਗਾ। ਯਾਰ ਮੰਨ ਲਓ ਮੈਂ ਰੱਬ ਨੂੰ ਨਹੀਂ ਮੰਨਦਾ, ਰੱਬ ਛੋਟਾ ਹੋ ਗਿਆ? ਰੱਬ ਛੋਟਾ ਹੋ ਜਾਊਗਾ? ਜੇ ਮੰਨ ਲਓ ਸਾਰੀ ਦੁਨੀਆ ਮੰਨਦੀ ਹੈ ਤਾਂ ਫਿਰ ਵੱਡਾ ਹੋ ਜਾਊਗਾ? ਉਹ ਜਿੱਡਾ ਹੈਗਾ ਉਹਨੇ ਉੱਡਾ ਹੀ ਰਹਿਣਾ, ਉਹਨੇ ਵੱਡਾ ਛੋਟਾ ਨਹੀਂ ਹੋਣਾਗਾ। ਅੱਛਾ ਮੈਂ ਮੰਨ ਲਓ ਮੈਂ ਨਹੀਂ ਮੰਨਦਾ, ਮੈਂ ਤਾਂ ਕੁਛ ਨਹੀਂ ਹੋਇਆ। ਮੈਂ ਰੱਬ ਨੂੰ ਹੁਣ ਕਹੀ ਜਾਂਦਾ ਵੀ ਮੈਂ ਰੱਬਾ ਤੈਨੂੰ ਨਹੀਂ ਮੰਨਦਾ, ਜਾਂ ਮੈਂ ਨਹੀਂ ਮੰਨਦਾ, ਉਹਨੂੰ ਕਹਿ ਮੋਬਾਈਲ ਬੰਦ ਕਰ ਦੇ, ਕਰ ਦੂਗਾ? ਨਹੀਂ, ਰੱਬ ਹੋਰ ਚੀਜ਼ ਆ, ਰੱਬ ਨੂੰ ਸਮਝਣਾ ਪੈਣਾ ਯਾਰ, ਇੱਦਾਂ ਨਹੀਂ ਗਾ। ਅਸੀਂ ਕੋਲੋਂ ਹੀ ਲੋਕਾਂ ਦੀਆਂ ਗੱਪਾਂ ਬਣਾਈਆਂ, ਕਿਸੇ ਨੇ ਕਹਿ ਤਾ ਆਹ ਪਰਲੇ ਪਾਸੇ ਨਾ, ਕੰਧ ਦੇ ਪਰਲੇ ਪਾਸੇ ਘੋੜਾ, ਅਸੀਂ ਦੇਖਿਆ ਨਹੀਂ, ਵਾਸਤਾ ਨਹੀਂ, ਉਹ ਹਿਣਕਦਾ ਨਹੀਂ ਕਦੇ ਸੁਣਿਆ, ਐਵੇਂ ਹੀ ਮੰਨੀ ਜਾਂਦੇ ਆ ਵੀ ਘੋੜਾ, ਭਾਵੇਂ ਖੋਤਾ ਹੀ ਖੜਾ ਹੋਵੇ ਉੱਥੇ। ਪਹਿਲਾਂ ਉਹਨੂੰ ਦੇਖੋ ਤਾਂ ਸਹੀ ਨਾ ਯਾਰ, ਜਿਹੜੀ ਗਰੀਬ ਨੂੰ ਧੁੱਪ ਲੱਗਦੀ ਆ ਉਹ ਅਮੀਰ ਨੂੰ ਵੀ ਲੱਗਦੀ ਆ, ਜਿਹੜੀ ਗਰੀਬ ਨੂੰ ਛਾਂ ਮਿਲਦੀ ਆ ਉਹ ਅਮੀਰ ਨੂੰ ਵੀ ਮਿਲਦੀ ਆ। ਯਾਰ ਅਸੀਂ ਜ਼ੁਲਮ ਕਰਦੇ ਆ ਯਾਰ ਲੋਕਾਂ ਤੇ, ਅਸੀਂ ਜ਼ੁਲਮ ਕਰ ਰਹੇ ਆ ਰੱਬ ਦੇ ਨਾਂ ਤੇ, ਅਸੀਂ ਜ਼ੁਲਮ ਕਰੀ ਜਾਂਦੇ ਲੋਕਾਂ ਤੇ, ਅਸੀਂ ਰੱਬ ਨੂੰ ਖਤਮ ਕਰ ਰਹੇ ਹਾਂ, ਖਤਮ ਕਰੀ ਜਾਂਦੇ ਹਾਂ ਅਸੀਂ ਰੱਬ ਨੂੰ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਗੁੱਸਾ ਆਉਂਦਾ ਕਈ ਵਾਰ ਲੋਕਾਂ ਤੇ। ਮੈਂ ਤਾਂ ਸਾਫ਼ ਕਹਿੰਦਾ ਹੁੰਦਾ ਵੀ ਇਹ 'ਚ ਰੱਬ ਦੀ ਕੋਈ ਕਸੂਰ ਨਹੀਂ। ਕਈ ਆ ਕੁੜੀ ਮੁੰਡੇ ਹੋਣ ਤੇ ਵੀ ਕਹਿੰਦੇ ਰਹਿੰਦੇ ਆ ਜੋ ਰੱਬ ਨੇ ਦੇਤਾ, ਜੋ ਰੱਬ ਨੇ ਦੇਤਾ। ਉਹ ਰੱਬ ਨੇ ਜਿਹੜਾ ਸਿਸਟਮ ਬਣਾਉਣਾ ਸੀ ਬਣਾ ਤਾ, ਬਸ ਗੱਲ ਖਤਮ ਹੋ ਗਈ ਆ।
ਇਹ ਸਾਡੇ 'ਚ ਆਪਣੀਆਂ ਕਮੀਆਂ ਹੁੰਦੀਆਂ, ਮੁੰਡੇ ਕੁੜੀਆਂ ਹੋਣੇ, ਬੱਚੇ ਹੋਣੇ, ਘਰ ਬਰਬਾਦ ਹੁੰਦੇ ਆ ਤਾਂ ਸਾਡੀਆਂ ਆਪਣੀਆਂ ਕਮੀਆਂ ਕਰਕੇ ਹੁੰਦੇ ਆ। ਪਰਿਵਾਰ ਦੇ ਵਿੱਚ ਇੱਕ ਨੇ ਗਲਤੀ ਕਰਤੀ, ਸਾਰਾ ਟੱਬਰ ਉਹਦੇ ਮਗਰ ਲੱਗ ਲੈਂਦਾ, ਉਹ ਕੁਛ ਨਾ ਕੁਛ ਖਾ ਕੇ ਮਰ ਜਾਂਦਾ ਮੁੜ ਕੇ। ਸਾਨੂੰ ਯਾਰ ਕੀ ਸਿੱਖਦੇ ਹਾਂ ਅਸੀਂ, ਕੀ ਸਿੱਖਿਆ ਯਾਰ? ਪਰਿਵਾਰ ਦੇ ਵਿੱਚ ਕਿਸੇ ਇੱਕ ਨੇ ਗਲਤੀ ਕਰਤੀ, ਕੀ ਹੋ ਗਿਆ? ਉਹਨੂੰ ਬਖਸ਼ ਦਿਓ ਨਾ, ਉਹਨੂੰ ਅਗਾਂਹ ਮੌਕਾ ਦੇਵੋ ਉਹਨੂੰ ਸੁਧਰਨ ਦਾ, ਵੀ ਭਾਈ ਸੁਧਰ, ਹਨਾ, ਚੰਗਾ ਨਹੀਂ ਗਾ, ਮੁਹੱਲੇ 'ਚ ਬੇਇੱਜ਼ਤੀ ਹੋ ਗਈ ਆਪਣੀ, ਮਾਰਨਾ ਉਹਨੂੰ। ਅਸੀਂ ਕੋਈ ਗਰੀਬ ਸਾਡੀ ਗੱਡੀ ਨਾਲ ਦੀ ਖਹਿ ਗਿਆ, ਅਸੀਂ ਉਹਨੂੰ ਮਾਰਨ ਤੱਕ ਜਾਂਦੇ ਹਾਂ। ਗੱਲਾਂ ਸਿਖਾਉਣਗੇ ਮੈਨੂੰ, ਤੂੰ ਰੱਬ ਨੂੰ ਨਹੀਂ ਮੰਨਦਾ। ਉਹ ਬੰਦੇ ਇੱਦਾਂ ਗੱਲਾਂ ਬਾਤਾਂ ਭਰਾਵੋ। ਕੱਲ੍ਹ ਆਪਾਂ ਵੀਡੀਓ ਕੀਤਾ ਸੀਗਾ ਇੱਕ, ਉਹ ਬਹੁਤ ਭਰਾਵਾਂ ਨੇ ਪਸੰਦ ਕੀਤਾ, ਪਰ ਸ਼ੇਅਰ ਤੁਸੀਂ ਨਹੀਂ ਕੀਤਾ। ਦੁੱਖ ਹੁੰਦਾ, ਬਹੁਤ ਦੁੱਖ ਹੁੰਦਾ, ਬਹੁਤ ਜ਼ਿਆਦਾ, ਕਸਮ ਨਾਲ। ਪੰਜਾਬ 'ਚ ਕਿੰਨੇ ਮਸਲੇ ਬਣੇ ਹੋਏ ਆ। ਮੈਨੂੰ ਨਾ ਕਈ ਵਾਰ ਬੜਾ ਹਾਸਾ ਆਉਂਦਾ ਹੁੰਦਾ। ਮੈਂ ਕਈ ਵਾਰ ਨਾ ਇਕੱਲਾ, ਜਿੱਦਾਂ ਹੁਣ ਇਕੱਲਾ ਹੀ ਬੈਠਾ, ਮੈਂ ਇਕੱਲਾ ਹੱਸਦਾ ਰਹਿੰਦਾ ਹੁੰਦਾ ਵੀਡੀਓ ਸ਼ੀਡੀਓ ਵੇਖ ਵੇਖ ਕੇ ਵੀ ਲੋਕ ਕਰਦੇ ਕੀ ਆ, ਤਮਾਸ਼ੇ ਦੇਖੋ ਕਿੱਦਾਂ ਕਰਦੇ ਆ ਲੋਕ। ਕੁਛ ਕੁ ਬੰਦੇ ਨਾ ਇਦਾਂ ਦੇ ਹੁੰਦੇ ਮੇਰੇ ਵਰਗੇ, ਵੀਡੀਓ ਚਲਾਉਣ ਮਾਰੇ ਨਾ ਥੰਬਨੇਲ ਇਦਾਂ ਦਾ ਲਿਖਣਗੇ ਨਾ, ਓਏ ਹੋਏ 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 ਹੋਏ, ਬੰਦਾ ਇੱਕਦਮ ਕਲਿੱਕ ਕਰਦਾ ਵੀ ਆਹ ਦੇਖਣਾ ਆ। ਅੱਛਾ, ਉਹਦੇ ਨਾਲ ਹੀ ਕਿਤੇ ਥੱਲੇ ਕੋਈ ਵਧੀਆ ਗੱਲਬਾਤ ਹੋਵੇ, ਉਹ ਤਾਂ ਟਪਾ ਦਿੰਦੇ ਆ। ਸੋ ਇਦਾਂ ਗੱਲਾਂ ਬਾਤਾਂ ਆ ਭਰਾਵੋ, ਬਾਕੀ ਠੀਕ ਆ, ਚੱਲੀ ਜਾਂਦੀ ਹੈ ਦੁਨੀਆ। ਇਹ ਦੁਨੀਆ ਨੇ ਇਦਾਂ ਹੀ ਚੱਲੀ ਜਾਣਾ, ਲੜਿਆ ਨਾ ਕਰੋ। ਮੈਂ ਜਿਹੜੀ ਗੱਲ ਦੱਸੀ ਆ ਨਾ, ਰੱਬ ਇੰਨੀ ਕੁ ਗੱਲਬਾਤ ਆ, ਹੋਰ ਰੱਬ ਦੀ ਕੋਈ ਵੱਡੀ ਗੱਲਬਾਤ ਨਹੀਂ ਹੈਗੀ। ਜਿਹੜੇ ਗ੍ਰੰਥ ਜਾਂ ਜੋ ਵੀ ਹੈ ਨਾ, ਇਹ ਸਾਨੂੰ ਰਾਹ ਦਿਖਾਉਂਦੇ ਆ, ਪਰ ਅਸੀਂ ਉੱਥੇ ਚੱਲਦੇ ਤਾਂ ਹੈ ਨਹੀਂਗੇ, ਤਾਂ ਫਿਰ ਉਹ ਮੰਨਣਾ ਕਾਹਦੇ ਵਾਸਤੇ ਆ, ਹਨਾ? ਅਸੀਂ ਕਰਨੀ ਆਪਦੀ ਮਰਜ਼ੀ ਆ। ਹੁਣ ਜੇ ਮੈਂ ਆਪਦੀ ਮਰਜ਼ੀ ਕਰਦਾ ਤਾਂ ਮੈਨੂੰ ਕੋਈ ਤੁੱਕ ਨਹੀਂ ਗਾ ਮੰਦਰ, ਮਸਜਿਦ, ਗੁਰਦੁਆਰੇ ਜਾਣ ਦਾ। ਕਰਨੀ ਮੈਂ ਆਪਦੀ ਮਰਜ਼ੀ ਹੈ, ਹੇਰਾ ਫੇਰੀ, ਠੱਗੀ ਠੋਰੀ ਜੋ ਕਰਨੀ ਆ ਕਰਦੇ ਰਹੋ, ਤੁਸੀਂ ਕਰਦੇ ਰਹੋ। ਤੁਸੀਂ ਨੇਕੀ ਕਰੋਗੇ, ਅਸੀਂ ਨੇਕੀ ਕਰਦੇ ਹਾਂ ਤਾਂ ਲੋਕ ਸਾਨੂੰ ਸਲਾਹਣਗੇ, ਲੋਕ ਕਹਿਣਗੇ ਵੀ ਬੰਦਾ ਬਹੁਤ ਵਧੀਆ। ਤੇ ਜੇ ਅਸੀਂ ਲੋਕਾਂ ਨਾਲ ਠੱਗੀਆਂ ਮਾਰਦੇ ਹਾਂ, ਚੋਰੀਆਂ ਕਰਦੇ ਹਾਂ, ਤਾਂ ਲੋਕਾਂ ਨੇ ਗਾਲਾਂ ਕੱਢਣੀਆਂ। ਸਿੱਧੀ ਜਿਹੀ ਗੱਲ ਆ, ਹੋਰ ਕੋਈ ਰੱਬ ਦੀ ਕਹਾਣੀ ਨਹੀਂ ਐਡੀ ਲੰਮੀ ਚੌੜੀ, ਇੰਨੀ ਕੁ ਗੱਲਬਾਤ ਆ। ਰੱਬ ਨੂੰ ਮੈਂ ਤਾਂ ਇੰਨਾ ਕੁ ਜਾਣਦਾ, ਇੰਨਾ ਕੁ ਮੈਂ ਸਮਝਦਾ। ਮੈਂ ਹੁਣ ਕਿਹਾ ਸੀ ਨਾ ਵੀ ਜੇ ਰੱਬ ਹੈਗਾ ਤਾਂ ਮੇਰਾ ਫੋਨ ਬੰਦ ਕਰੇ, ਲਾਈਵ ਚੱਲੀ ਜਾਂਦਾ ਨਾ, ਹਜੇ ਤੇ ਬੰਦ ਨਹੀਂ ਹੋਇਆ। ਇਸ ਕਰਕੇ ਉਹ ਹੈ, ਲੇਕਿਨ ਉਹਨੂੰ ਪਤਾ ਇਹ ਵੀ ਹੈ ਕਿ ਬੰਦਾ ਮੈਨੂੰ ਸਮਝਦਾ ਆ, ਮੈਨੂੰ ਜਾਣਦਾ ਆ, ਇਹ ਮੈਂ ਜਾਣਦਾ। ਕਿਸੇ ਕੋਈ ਭਰਾ ਮੈਨੂੰ ਸਮਝਾਵੇ ਵੀ ਤੈਨੂੰ ਰੱਬ ਦੇ ਬਾਰੇ ਪਤਾ ਨਹੀਂ, ਤਾਂ ਮੈਨੂੰ ਨਾ ਸਮਝਾਵੇ ਪਲੀਜ਼। ਤੇ ਜੇ ਬਸ ਇਹਨੇ ਪੁੱਛਿਆ ਵੀ ਇੱਦਾਂ ਹੋ ਸਕਦਾ, ਇਹ ਗੱਲ ਦਾ ਮੈਨੂੰ ਜਵਾਬ ਦਿਓ। ਪਾਠ ਕਰਨ ਦੇ ਨਾਲ ਵੀ ਕੈਂਸਰ ਠੀਕ ਹੁੰਦੇ ਹੁੰਦੇ ਆ।
ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਮੌਜਾਂ ਮਾਣੋ। ਇਹ ਬੰਦ ਕਿੱਦਾਂ ਹੁੰਦਾ ਹੁੰਦਾ ਲਾਈਵ, ਮੈਨੂੰ ਪਤਾ ਨਹੀਂਗਾ ਕਿੱਥੋਂ ਬੰਦ ਹੋਊਗਾ ਇਹ। ਹੁਣ ਇਹ ਤਾਂ ਦੱਸ ਦਿਓ, ਪਤਾ ਨਹੀਂ ਮੈਂ ਭੁੱਲ ਗਿਆ। ਕਾਂਟੇ ਜਿਹੇ ਤੇ ਹੀ ਹੁੰਦਾ ਮੈਨੂੰ ਲੱਗਦਾ ਯਾਰ, ਕਾਂਟਾ ਜਿਹਾ ਹੀ ਹੈ, ਕੀ ਹੈ ਇਹ? ਕੁਛ ਵੀ ਨਹੀਂ ਹੋ ਰਿਹਾ ਇੱਥੇ। ਸੋ ਭਰਾਵੋ, ਇਦਾਂ ਗੱਲਾਂ ਬਾਤਾਂ ਆ।